ਮਿਸਰ ਦੇਸ਼ ਦਾ ਬਾਦਸ਼ਾ ਜਿਸ ਦਾ ਨਾਮ 카ਰੂ ਹਮੀਦ ਸੀ ਉਹ ਬੜਾ ਜ਼ਾਲਮ ਤੇ ਲਾਲਚੀ ਸੀ ਉਸ ਦੇ ਮਨ ਵਿੱਚ ਆਪਣੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਇਕੱਠਾ ਕਰਨ ਦਾ ਭੂਤ ਸਵਾਰ ਹੋ ਗਿਆ ਉਹ ਧਨ ਇਕੱਠਾ ਕਰਨ ਲਈ ਲੋਕਾਂ ਉੱਤੇ ਬੜੇ ਜ਼ੁਲਮ ਕਰਦਾ ਰਿਹਾ ਤੇ ਆਖਿਰ ਵਿੱਚ ਆਪਣੇ ਰਾਜ ਵਿੱਚ ਹੁਕਮ ਜਾਰੀ ਕਰ ਦਿੱਤੇ ਕਿ ਜਿੰਨਾ ਕਿਸੇ ਕੋਲ ਧਨ ਮਾਲ ਜਾਂ ਸੋਨਾ ਚਾਂਦੀ ਹੈ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦੇਵੀ ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਕੀ ਅਜੇ ਵੀ ਕਿਸੇ ਕੋਲ ਸੋਨਾ ਜਾਂ ਚਾਂਦੀ ਹੋਵੇਗਾ ਵਜ਼ੀਰ ਨੇ ਕਿਹਾ ਕਿ ਮੈਂ ਆਪ ਜੀ ਨੂੰ ਪਤਾ ਕਰਕੇ ਦੱਸ ਦਿੰਦਾ ਹਾਂ ਵਜ਼ੀਰ ਨੇ ਆਪਣੇ ਇੱਕ ਸਿਆਣੇ ਕਰਮਚਾਰੀ ਨਾਲ ਇੱਕ ਸੋਹਣੀ ਜਵਾਨ ਕੁੜੀ ਬਾਜ਼ਾਰ ਭੇਜੀ ਜਿਸ ਦਾ ਮੁੱਲ ਚਾਂਦੀ ਦਾ ਇੱਕ ਸਿੱਕਾ ਰੱਖਿਆ ਗਿਆ ਅਤੇ ਕਰਮਚਾਰੀ ਨੂੰ ਆਖਿਆ ਕਿ ਉਸ ਨੂੰ ਵੇਚ ਆਵੇ ਇੱਕ ਸ਼ਾਹੂਕਾਰ ਦੇ ਬੇਟੇ ਨੇ ਆਪਣੀ ਮਾਂ ਨੂੰ ਘਰ ਜਾ ਕੇ ਪੁੱਛਿਆ "ਹੇ ਮਾਤਾ ਜੀ ਕੀ ਤੁਹਾਡੇ ਕੋਲ ਇੱਕ ਚਾਂਦੀ ਦਾ ਸਿੱਕਾ ਹੈ?" ਨਾਲ ਹੀ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਜੇਕਰ ਉਹ ਇੱਕ ਸਿੱਕਾ ਦੇ ਦੇਵੇ ਤਾਂ ਉਸ ਨੂੰ ਉਸ ਸਿੱਕੇ ਨਾਲ ਇੱਕ ਸੁੰਦਰ ਲੜਕੀ ਖਰੀਦ ਕੇ ਲਿਆ ਦੇਵੇਗਾ ਜੋ ਘਰ ਦੇ ਕੰਮ ਵਿੱਚ ਉਸ ਦਾ ਹੱਥ ਮਟਾਇਆ ਕਰੇਗੀ। ਇਹ ਗੱਲ ਸੁਣ ਕੇ ਮਾਂ ਬਹੁਤ ਖੁਸ਼ ਹੋਈ। ਤੇ ਉਸਨੇ ਅੱਖਿਆ ਕੀ ਘਰ ਤਾਂ ਕੋਈ ਚਾਂਦੀ ਦਾ ਸਿੱਕਾ ਨਹੀਂ ਹੈ ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਉਸ ਨੂੰ ਕਬਰ ਵਿੱਚ ਦਫਨਾਉਣ ਲੱਗਿਆਂ ਇੱਕ ਚਾਂਦੀ ਦਾ ਸਿੱਕਾ ਉਸਦੇ ਮੂੰਹ ਵਿੱਚ ਪਾਇਆ ਗਿਆ ਸੀ ਉਸ ਨੌਜਵਾਨ ਨੇ ਆਪਣੇ ਪਿਤਾ ਦੀ ਕਬਰ ਪੁੱਟੀ ਅਸਦੇ ਉਸਦੇ ਮੂੰਹ ਵਿੱਚੋਂ ਚਾਂਦੀ ਦਾ ਸਿੱਕਾ ਕੱਢ ਲਿਆ ਇਸ ਗੱਲ ਦਾ ਜਦੋਂ ਸਰਕਾਰੀ ਕਰਮਚਾਰੀ ਨੂੰ ਪਤਾ ਲੱਗਿਆ ਤਾਂ ਉਸਨੇ ਵਜ਼ੀਰ ਨੂੰ ਦੱਸਿਆ ਅਤੇ ਵਜ਼ੀਰ ਨੇ ਅੱਗੇ ਰਾਜੇ ਨੂੰ ਦੱਸ ਦਿੱਤਾ ਮੂਰਖ ਤੇ ਲਾਲਚੀ ਬਾਦਸ਼ਾਹ ਨੇ ਸਾਰੀਆਂ ਕਬਰਾਂ ਪੁੱਟ ਕੇ ਮੁਰਦਿਆਂ ਦੇ ਮੂੰਹ ਵਿੱਚੋਂ ਸਿੱਕੇ ਕਢਵਾ ਲਏ ਬਾਦਸ਼ਾਹ ਦਾ ਪੀਰ ਜਲਾਲ ਉਸ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ ਕਿਉਂਕਿ ਉਸਨੇ ਧਨ ਤਾਂ ਬਹੁਤ ਇਕੱਠਾ ਕੀਤਾ ਸੀ ਪਰੰਤੂ ਪਰਉਪਕਾਰ ਦਾ ਕੰਮ ਕੋਈ ਨਹੀਂ ਸੀ ਕੀਤਾ ਪੀਰ ਜਲਾਲ ਜੋ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਭਾਵਿਤ ਹੋਇਆ ਸੀ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਬਾਦਸ਼ਾਹ ਨੂੰ ਸਿੱਧੇ ਰਸਤੇ ਪਾਉਣ ਇਸ ਦੇ ਫਲ ਸਰੂਪ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਰਾਜੇ ਦੇ ਮਹਿਲਾ ਵਿੱਚ ਪਹੁੰਚ ਗਏ ਗੁਰੂ ਜੀ ਨੇ ਬਾਸ਼ਾ ਦੇ ਇੱਕ ਦਰਬਾਰੀ ਨੂੰ ਆਖਿਆ ਕਿ ਬਾਸ਼ਾ ਨੂੰ ਜਾ ਕੇ ਦੱਸ ਕਿ ਤੈਨੂੰ ਦੋ ਪਰਦੇਸੀ ਮਿਲਣਾ ਚਾਹੁੰਦੇ ਹਨ ਬਾਸ਼ਾ ਮੁਖ ਦਵਾਰ ਵੱਲ ਆਇਆ ਕਿ ਐਸੇ ਕਿਹੜੇ ਪਰਦੇਸੀ ਹਨ ਗੁਰੂ ਜੀ ਉਸ ਵੇਲੇ ਠਿਕਰੀਆਂ ਗਿਣ ਰਹੇ ਸਨ ਬਾਦਸ਼ਾਹ ਨੇ ਪੁੱਛਿਆ ਇਹ ਤੁਸੀਂ ਕੀ ਕਰ ਰਹੇ ਹੋ ਇਹ ਤੁਹਾਡੀ ਕਿਸ ਕੰਮ ਦੀਆਂ ਹਨ ਗੁਰੂ ਜੀ ਨੇ ਉੱਤਰ ਦਿੱਤਾ ਇਹ ਠਿਕਰੀਆਂ ਅਸੀਂ ਅਗਲੇ ਜਹਾਨ ਵਿੱਚ ਲੈ ਜਾਣ ਲਈ ਇਕੱਠੀਆਂ ਕੀਤੀਆਂ ਹਨ ਬਾਦਸ਼ਾਹ ਨੇ ਫਿਰ ਪੁੱਛਿਆ ਇਹ ਠਿਕਰੀਆਂ ਅਗਲੇ ਜਹਾਨ ਵਿੱਚ ਨਾਲ ਕਿਵੇਂ ਜਾ ਸਕਦੀਆਂ ਹਨ ਗੁਰੂ ਜੀ ਨੇ ਉੱਤਰ ਦਿੱਤਾ ਉਸੇ ਤਰ੍ਹਾਂ ਜਿਸ ਤਰ੍ਹਾਂ ਤੇਰੇ ਨਾਲ ਤੇਰੇ ਵੱਲੋਂ ਇਕੱਠੇ ਕੀਤੇ ਹੋਏ ਸੋਨੇ ਚਾਂਦੀ ਦੇ ਸਿੱਕੇ ਜਾਣਗੇ ਬਾਸ਼ਾ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਸਨੇ ਗੁਰੂ ਜੀ ਨੂੰ ਦੱਸਿਆ ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ ਕੋਈ ਐਸਾ ਢੰਗ ਤਰੀਕਾ ਦੱਸੋ ਜਿਸ ਨਾਲ ਮੈਂ ਰੱਬ ਦੇ ਰਾਹ ਪੈ ਜਾਵਾਂ ਗੁਰੂ ਜੀ ਨੇ ਆਖਿਆ ਕਿ ਤੇਰੇ ਵੱਲੋਂ ਪਾਪਾ ਨਾਲ ਇਕੱਠਾ ਕੀਤਾ ਧਨ ਦੌਲਤ ਅਤੇ ਹੋਰ ਜੋ ਕੁਝ ਤੈਨੂੰ ਆਪਣੇ ਕੋਲ ਇਕੱਠਾ ਕੀਤਾ ਨਜ਼ਰ ਆਉਂਦਾ ਹੈ ਇੱਕ ਦਿਨ ਸਭ ਕੁਝ ਨਾਸ ਹੋ ਜਾਵੇਗਾ ਇਹ ਰਾਜ ਭਾਗ ਹਾਥੀ ਘੋੜੇ ਫੌਜਾਂ ਆਦਿ ਮੌਤ ਉਪਰੰਤ ਇੱਥੇ ਹੀ ਰਹਿ ਜਾਣਗੇ ਤੂੰ ਆਪਣੇ ਅੱਖੀ ਵੇਖ ਹੀ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਾਏ ਸਿੱਕੇ ਵੀ ਉਹਨਾਂ ਨਾਲ ਅਗਲੇ ਜਹਾਨ ਵਿੱਚ ਨਹੀਂ ਗਏ ਇਸੇ ਤਰ੍ਹਾਂ ਜਿਵੇਂ ਤੂੰ ਖਾਲੀ ਹੱਥ ਇਸ ਜਹਾਨ ਵਿੱਚ ਆਇਆ ਸੀ ਖਾਲੀ ਹੱਥ ਹੀ ਚਲਾ ਜਾਵੇਗਾ ਤੇਰੇ ਨਾਲ ਸਿਰਫ ਤੇਰੇ ਕਿਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ ਇਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ ਇਹ ਸੁਣ ਕੇ ਰਾਜਾ ਕੰਬ ਗਿਆ ਤੇ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਮੈਂ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ ਗੁਰੂ ਜੀ ਨੇ ਸਮਝਾਇਆ ਰਾਜਾ ਰੁੱਖ ਅਤੇ ਪਰਜਾ ਉਸ ਦੀਆਂ ਜੜ੍ਹਾਂ ਹੁੰਦੀਆਂ ਨੇ ਜੇ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਦੇ ਫੁੱਲੇਗਾ ਇਸ ਕਰਕੇ ਜੇ ਤੂੰ ਅੱਗੇ ਤੂੰ ਪਾਪ ਕਰਨ ਤੋਂ ਤੋਬਾ ਕਰ ਦੇਵੇਗਾ ਅਤੇ ਪਾਪਾਂ ਨਾਲ ਇਕੱਠਾ ਕੀਤਾ ਇਹ ਧਨ ਦੌਲਤ ਆਪਣੀ ਪਰਜਾ ਦੇ ਭਲੇ ਵਾਸਤੇ ਖਰਚ ਕਰ ਦੇਵੇਗਾ ਅਤੇ ਭਲੇ ਦੇ ਉਹ ਕੰਮ ਕਰੇਗਾ ਜੋ ਪਰਜਾ ਆਪਣੇ ਆਪ ਨਹੀਂ ਕਰ ਸਕਦੀ ਜਾਂ ਇੰਨੇ ਚੰਗੇ ਨਹੀਂ ਕਰ ਸਕਦੀ ਜੋ ਇੱਕ ਚੰਗੇ ਨੇਕ ਸ਼ਾਸਕ ਦੀ ਸਰਕਾਰ ਕਰ ਸਕਦੀ ਹੈ ਹਰ ਸਮੇਂ ਅੱਲਾ ਦੀ ਯਾਦ ਵਿੱਚ ਜੁੜੇ ਰਹਿਣ ਅਤੇ ਉਸ ਦੇ ਭੈਅ ਵਿੱਚ ਰਹਿਣ ਨਾਲ ਹੀ ਤੇਰਾ ਪਾਰ ਉਤਾਰਾ ਹੋ ਸਕਦਾ ਹੈ ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਅਤੇ ਉਹ ਇੱਕ ਚੰਗਾ ਸ਼ਾਸਕ ਬਣ ਗਿਆ ਸੋ ਪਿਆਰੀ ਸਾਧ ਸੰਗਤ ਜੀ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਰੂਰ